ਉਹ ਕੋਈ ਬੁੜ੍ਹੀ ਸੀ ਕਿਸੇ ਦੀ ਸੋਹਣੀ, ਬਹੁਤਾ ਥਲ ਹੁਣ ਆਪਾਂ ਵੱਡੇ ਛੋਟੇ ਬੱਚੇ, ਬੁੜ੍ਹੀ ਸੀ ਸੋਹਣੀ ਤੇ ਮੇਰੇ ਵਰਗਾ ਕਾਲਾ ਡੇਂਬੂ ਵਰਗਾ। ਉਹ ਬੁੜ੍ਹੀ ਨੂੰ ਹੱਥ ਨਾ ਲਾਵੇ ਐ ਵੀ ਕਾਲੀ ਹੋ ਜੂ। ਅੱਛਾ, ਉਹ ਵਿਚਾਰੀ ਦੋ ਮਹੀਨੇ ਆਈ ਤੇ ਰੋਟੀ ਟੁੱਕ ਪਕਾਵੇ, ਖਾਵੇ। ਅੱਛਾ ਜੀ, ਉਹਨੂੰ ਨਾ ਤਾਂ ਉਹ ਬੁਲਾਵੇ ਤੇ ਨਾ ਉਹ ਵੀ ਇਹ, ਜੇ ਮੈਂ ਬੁਲਾ ਲਈ ਨਾ ਤੇ ਕਾਲੀ ਹੋ ਜੂ। ਅੱਛਾ ਜੀ, ਉਹ ਆਂਹਦੀ ਚੱਲ ਭਲਿਆ, ਉਹਨੇ ਆਖਿਆ ਵੀ ਇੱਥੇ ਨਹੀਂ ਨਿਭਾ ਹੋਣਾ ਤੇ ਮਾਪੀ ਚੱਲੋ ਹੁਣ। ਉਹ ਜੀ ਆਂਹਦੀ ਚੱਲ ਚੱਲੀਏ, ਮੇਰੇ ਮਾਪੀ ਮਿਲ ਆਈਏ। ਤੁਰ ਪਏ ਦੋਵੇਂ, ਦੋਵੇਂ ਤੁਰ ਪਏ ਤੇ ਅੱਗੇ ਬਾਗ ਸੀਗਾ। ਉਹ ਆਂਹਦਾ ਕਿ ਚੱਲ ਦੁਪਹਿਰਾ ਤੇ ਇੱਥੇ ਆਰਾਮ ਕਰ ਲਈਏ। ਉਹ ਬਾਗ 'ਚ ਲੀੜੇ ਲੈ ਵਿਛਾ ਤੇ ਪੈ ਗਏ। ਜਦੋਂ ਪੈ ਗਏ ਤੇ ਉਹ ਜਾਣ ਕੇ ਬੇਈਮਾਨੀ ਨਾਲ ਘਰਾੜੇ ਮਾਰਨ ਲੱਗ ਪਈ। ਉਹ ਮੇਰੇ ਵਰਗਾ ਮੂਰਖ ਜਾਗਦਾ ਜਾਗਦਾ ਹੀ ਸੀਗਾ, ਪਹਿਲਾਂ ਵੀ ਜਾਗਦਾ ਸੀ। ਉਹ ਘਰਾੜੇ ਮਾਰਨ ਲੱਗ ਪਈ ਤੇ ਉਹਨੇ ਐ ਕਰਕੇ ਉਹਦੀ ਬਾਂਹ ਤੇ ਉਂਗਲ ਲਾਈ। ਉਹ ਉਹ ਜਰਾ ਉਹਨੇ ਵੇਖਿਆ ਭੌਰ ਸੀਗਾ ਕਾਲਾ, ਉਹ ਐਸ ਫੁੱਲ ਤੋਂ ਉੱਡੇ ਤੇ ਉਹ ਤੇ ਬਹਿ ਜੇ, ਉਹ ਤੇ ਉੱਡੇ, ਉਹ ਤੇ ਤੇ ਫੁੱਲ ਉਹੋ ਜਿਹੇ ਦਾ ਉਹੋ ਜਿਹੇ, ਜਿਹੋ ਜਿਹਾ ਸੀਗਾ ਉਹੋ ਜਿਹਾ ਹੀ ਰਵੇ ਤੇ ਭੌਰ ਉੱਡ ਜੇ। ਉਹ ਜਦੋਂ ਇਹ ਗੱਲ ਬਣ ਗਈ ਨਾ ਤੇ ਉਹਨੇ ਵੇਖਿਆ ਵੀ ਸਾਲਿਓ ਭੌਰ ਫੁੱਲ ਤੋੜਦਾ, ਫੁੱਲ ਮਗਰੋਂ ਟਹਿਕ ਟਹਿਕ ਉਵੇਂ ਕਰੀ ਜਾਂਦਾ, ਤੇ ਵੇਖੀਏ ਨਾ ਵੀ ਘਰਾਂ ਨੂੰ। ਉਹਨੇ ਪਹਿਲਾਂ ਉਂਗਲ ਲਾਈ ਨਾ ਬਾਂਹ ਤੇ ਤੇ ਐ ਚੱਕ ਲਈ ਤੇ ਉਹ ਰੰਗ ਉਹੋ ਜਿਹਾ ਹੀ ਰਹਿ ਗਿਆ, ਗੋਰਾ ਹੀ, ਕਾਲੀ ਨਾ ਹੋਈ। ਮੁੜ ਕੇ ਉਹਨੇ ਇੱਥੇ ਲੱਤ ਲਾ, ਉਹ ਨਾ ਹਿੱਲੀ, ਪਈ ਜਾਗਦੀ ਸੀ। ਜਦੋਂ ਉਹਨੇ ਇੱਥੇ ਵੀ ਲਾਇਆ ਤੇ ਨਾ ਕਾਲੀ ਹੋਈ। ਉਹਨੇ ਆਖਿਆ ਕਾਲੀ ਹੋਈ। ਉਹਨੇ ਫਿਰ ਮੂੰਹ ਤੇ ਲਾਇਆ, ਉਹ ਆਏ ਉੱਠੀ। ਉਹ ਆਂਹਦੀ ਕੀ ਹੋ ਗਿਆ ਭਾਈ? ਆ ਤੂੰ ਹੱਥ ਲਾਇਆ ਸੀ ਕੋਈ ਚੀਜ਼? ਮੈਂ ਤਾਂ ਆਖਿਆ ਚੀਜ਼ ਚੜ੍ਹ ਗਈ ਤੇ ਪਤਾ ਉਹਨੂੰ ਸੀਗਾ ਵੀ ਹੱਥ ਲਾਇਆ ਮੇਰੇ ਮੂੰਹ ਤੇ। ਉਹ ਆਂਹਦਾ ਮੈਂ ਕੀ? ਆਂਹਦਾ ਮੈਂ ਤੇਰੇ ਪਹਿਲਾਂ ਬਾਂਹ ਨੂੰ ਲਾਇਆ ਸੀ, ਉਹੋ ਜਿਹਾ ਰੰਗ ਰਹਿ ਗਿਆ, ਫਿਰ ਲੱਤ ਤੇ ਲਾਇਆ ਉਹੋ ਜਿਹਾ ਰਹਿ, ਹੁਣ ਮੂੰਹ ਤੇ ਲਾਇਆ ਤੇ ਉਹੋ ਜਿਹਾ। ਉਹ ਵੇ ਮੈਂ ਵੇਖਿਆ ਭੌਰ ਉੱਡਦਾ ਫੁੱਲ ਤੇ ਫੁੱਲ ਉਹੋ ਜਿਹਾ ਰਹਿ ਜਾਂਦਾ। ਉਹ ਆਂਹਦੀ ਵੇ ਭੌਰਾ ਜੁਗ ਜੀ, ਉੱਜੜ ਖੇੜਾ ਮੁੜ ਵਸੇ ਤੇ ਮੂਰਖ ਜਾਣੇ ਕੀ। ਵੀ ਇਹ ਮੂਰਖ ਹੈ, ਕੀ ਜਾਣਦਾ ਵੀ ਉੱਜੜ ਚੱਲਿਆ ਸੀ, ਮੈਂ ਹੁਣ ਉੱਠ ਚੱਲੀ ਸੀ ਮਾਪਿਆਂ ਨੂੰ, ਇਹਦੇ ਹੱਥ ਕਾਹਦਾ ਆਉਣਾ ਸੀ? ਉਹ ਆਂਹਦੀ, ਚੱਲ ਭਲਿਆ ਮਾਨਸਾ, ਮੁੜ ਚੱਲ। ਘਰੇ ਆ ਗਏ, ਰੋਟੀਆਂ ਪਕਾਉਣ ਲੱਗ ਪਈ, ਖਾਣ ਲੱਗ ਪਿਆ ਵੀ ਕਾਲੀ ਹੁਣ ਇਹਨੇ ਕਾਹਦਾ ਆਉਣਾ ਸੀ। ਉੱਥੇ ਫਿਰ ਭੌਰ ਨੂੰ ਬੋਲਦੀ ਐ, ਆਂਹਦੀ, ਉੱਜੜ ਖੇੜਾ ਮੁੜ ਵਸੇ, ਮੂਰਖ ਜਾਣੇ ਕੀ। ਮੂਰਖ ਹੁਣ ਕੀ, ਬੰਦੇ ਬਥੇਰੇ ਦੁਨੀਆ ਤੇ ਪਏ ਆ।